ਹਾਂ ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਕੈਂਟਰ ਅੰਮ੍ਰਿਤਸਰ ਸਾਈਡ ਤੋਂ ਇੱਧਰ ਆ ਰਿਹਾ, ਲੁਧਿਆਣੇ ਨੂੰ ਜਾ ਰਿਹਾ ਸੀਗਾ। ਪਿੱਛੇ ਕੋਈ ਕੈਮਰੇ ਦੀ ਬੱਸ ਸੀਗੀ ਬੱਚਿਆਂ ਵਾਲੀ, ਉਹਨੇ ਉਹਨੂੰ ਮਾੜਾ ਜਿਹਾ ਕੱਟ ਮਾਰਿਆ ਹੈ ਤੇ ਥੋੜ੍ਹਾ ਜਿਹਾ ਅਨਬੈਲੈਂਸ ਹੋ ਗਿਆ, ਫੁੱਟਪਾਥ 'ਤੇ ਵੱਜਾ। ਫੁੱਟਪਾਥ ਪਰ ਕੇ ਜਦੋਂ ਡਿੱਗਣ ਲੱਗਾ, ਪਿੱਛੋਂ ਰੋਡਵੇਜ਼ ਦੀ ਬੱਸ ਆਉਂਦੀ ਸੀ, ਏਸੀ ਬੱਸ, ਉਹਦੀ ਨੁੱਕਰ ਲੱਗੀ, ਉਹਨੇ ਇਹਨੂੰ ਇੱਧਰ ਨੂੰ ਪੁੱਠਾ ਕਰ ਦਿੱਤਾ, ਜਿਹਦੇ ਵਿੱਚ ਰੋਡਵੇਜ਼ ਦੀ ਬੱਸ ਦਾ ਵੀ ਸ਼ੀਸ਼ਾ ਟੁੱਟਾ, ਉਹਦਾ ਵੀ ਨੁਕਸਾਨ ਹੋਇਆ। ਪਰ ਉੱਦਾਂ ਸਵਾਰੀ ਦੇ ਕਿਸੇ ਦੇ ਸੱਟ ਨਹੀਂ ਲੱਗੀ, ਡਰਾਈਵਰ ਇਹਦਾ ਵੀ ਠੀਕ ਆ, ਸਾਰੇ ਠੀਕ ਠਾਕ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋ ਗਈ। ਹੁਣ ਇਹਨੂੰ ਕ੍ਰੇਨ ਪਵਾ ਕੇ ਸਿੱਧਾ ਕਰਾ ਲਿਆ, ਹੁਣ ਲੈ ਕੇ ਲੈ ਕੇ ਚੱਲੇ ਥੱਲੇ। ਫਿਰ ਟ੍ਰੈਫਿਕ ਜਿਹੜੀ ਹੈ ਇੱਕ ਪਾਸੇ ਦੀ ਚਲਾਤੀ ਹੈ ਜੀ, ਦੂਜੇ ਪਾਸੇ ਦੀ ਵੀ ਚਾਲੂ ਕਰਤਾ।
ਹਾਂ ਸਰ, ਕੀ ਹੈਗਾ ਜੀ ਮਾਮਲਾ ਇਹ?
ਇਹ ਕੈਂਟਰ ਅੰਮ੍ਰਿਤਸਰ ਸਾਈਡ ਤੋਂ ਇੱਧਰ ਆ ਰਿਹਾ, ਲੁਧਿਆਣੇ ਨੂੰ ਜਾ ਰਿਹਾ ਸੀਗਾ। ਪਿੱਛੇ ਕੋਈ ਕੈਮਰੇ ਦੀ ਬੱਸ ਸੀਗੀ ਬੱਚਿਆਂ ਵਾਲੀ, ਉਹਨੇ ਉਹਨੂੰ ਮਾੜਾ ਜਿਹਾ ਕੱਟ ਮਾਰਿਆ ਹੈ ਤੇ ਥੋੜ੍ਹਾ ਜਿਹਾ ਅਨਬੈਲੈਂਸ ਹੋ ਗਿਆ, ਫੁੱਟਪਾਥ 'ਤੇ ਵੱਜਾ। ਫੁੱਟਪਾਥ ਪਰ ਕੇ ਜਦੋਂ ਡਿੱਗਣ ਲੱਗਾ, ਪਿੱਛੋਂ ਰੋਡਵੇਜ਼ ਦੀ ਬੱਸ ਆਉਂਦੀ ਸੀ, ਏਸੀ ਬੱਸ, ਉਹਦੀ ਨੁੱਕਰ ਲੱਗੀ, ਉਹਨੇ ਇਹਨੂੰ ਇੱਧਰ ਨੂੰ ਪੁੱਠਾ ਕਰ ਦਿੱਤਾ, ਜਿਹਦੇ ਵਿੱਚ ਰੋਡਵੇਜ਼ ਦੀ ਬੱਸ ਦਾ ਵੀ ਸ਼ੀਸ਼ਾ ਟੁੱਟਾ, ਉਹਦਾ ਵੀ ਨੁਕਸਾਨ ਹੋਇਆ। ਪਰ ਉੱਦਾਂ ਸਵਾਰੀ ਦੇ ਕਿਸੇ ਦੇ ਸੱਟ ਨਹੀਂ ਲੱਗੀ, ਡਰਾਈਵਰ ਇਹਦਾ ਵੀ ਠੀਕ ਆ, ਸਾਰੇ ਠੀਕ ਠਾਕ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋ ਗਈ। ਹੁਣ ਇਹਨੂੰ ਕ੍ਰੇਨ ਪਵਾ ਕੇ ਸਿੱਧਾ ਕਰਾ ਲਿਆ, ਹੁਣ ਲੈ ਕੇ ਲੈ ਕੇ ਚੱਲੇ ਥੱਲੇ। ਫਿਰ ਟ੍ਰੈਫਿਕ ਜਿਹੜੀ ਹੈ ਇੱਕ ਪਾਸੇ ਦੀ ਚਲਾਤੀ ਹੈ ਜੀ, ਦੂਜੇ ਪਾਸੇ ਦੀ ਵੀ ਚਾਲੂ ਕਰਤਾ।